ਸਾਰੀ ਜਮਾ ਪੂੰਜੀ ਇਹ ਜੁੱਤੀ ਤੇ ਲਾਤੀ।
ਤੇ ਨਾ ਇਹਦੇ ਨਾਲ ਦੀ ਵੀ ਜੁੱਤੀ ਤੂੰ ਅੱਗੇ ਲੈ ਕੇ ਆਇਆ ਸੀ ਜਿਹੜੀ ਚਕਾਲੀ ਆ। ਮੇਰੀਆਂ ਵੀ ਲੈ ਕੇ ਚੱਪਲਾਂ, ਹੋਰ ਤੇ ਛੱਡ।
ਤੈਨੂੰ ਕੱਲ ਨਵੀਆਂ ਲੈ ਤੀਆਂ।
ਤੇ ਫਿਰ ਹੁਣ ਮੈਂ ਤਾਂ ਨਵੀਆਂ ਲੈਣੀਆਂ ਹੀ ਸੀ।
ਤੂੰ ਕਿਹੜਾ ਪਾ ਲਈਆਂ ਮੰਮੀ? ਨਹੀਂ ਚੱਕੀ ਜਾਣੀ ਐਵੇਂ ਕਿਵੇਂ ਚੱਕੀ ਜਾਣੀ?
ਇਹ ਇੱਕ ਵਾਰ ਹੀ ਪੈਣੀ ਆ, ਦੂਜੀ ਵਾਰੀ ਜੇ ਤੇਰੀ ਜੁੱਤੀ ਲੱਭ ਗਈ ਤਾਂ ਮੈਨੂੰ ਨੀਵੇਂ ਥਾਂ ਭੱਜ ਚਕਾ ਕੇ ਕੱਪੜੇ ਤੇ ਮੁੜ ਕੇ ਮੂੰਹ ਟੱਡ ਕੇ ਬਹਿ ਜਾਂਦਾ ਵਾ।
ਮਿਹਨਤਾਂ ਹੋ ਰਹੀਆਂ ਬਾਹਰ। ਇਹ ਰੋਟੀਆਂ ਤੂੰ ਹੀ ਲਾਉਣੀ ਜਾ ਕੇ, ਖੜ ਜਾ।
ਤਰਸ ਆਇਆ। ਮੈਨੂੰ ਬਹੁਤ ਤਰਸ
ਨਹੀਂ ਜਾ ਕੇ ਲਾ ਲਓ ਅੱਜ ਥੋੜੇ ਦਿਨ ਨੂੰ ਭਾਜੀ ਨੂੰ ਕਹਿ।
ਲੜਦੀ ਹੁੰਦੀ ਉਹਦੇ ਨਾਲ ਜਿਵੇਂ।
ਹੁੰਦਾ ਵਾ।
ਮੰਨਦਾ ਉਰੇ ਆ ਨੀ, ਉਰੇ ਆ ਓਏ।
ਉਰੇ ਆ ਨੀ ਕੀ ਰਿਸਪੈਕਟ ਕਰ ਉਹਦੀ, ਉਰੇ ਆ ਵੇ।
ਉਹਨੇ ਜੀ ਨਹੀਂ ਲਾਇਆ ਇੱਥੇ ਅਜੇ।
ਆ ਜਾ ਓਏ।
ਲਾਊਗਾ ਜੀ ਆ।
ਬੀਬੀ ਨਾ ਪੂਰਾ ਪਿਆਰ ਉਹਦਾ।
ਉਹੀ ਤਾਂ ਗੱਲ ਆ, ਆਨੀ ਲਾਈ ਆ ਇਹਨਾਂ ਨੇ।
ਹੈਂ?
ਆਨਾ ਵਾ ਕਿ ਆਨੀ ਆ ਫੀਮੇਲ ਆ? ਵੇਖਿਓ ਕਿਤੇ ਹਰਮਨ ਕੇ ਬਿੱਲੇ ਵਾਂਗੂ ਇਹ ਵੀ ਬਾਅਦ ਚ ਸੂਪੇ। ਬਾਅਦ ਚ ਜਦੋਂ ਸੂਪਿਆ ਕਹਿੰਦਾ ਇਹ ਸੂਪਿਆ ਵਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਸਾਰੀ ਜਮਾ ਪੂੰਜੀ ਇਹ ਜੁੱਤੀ ਤੇ ਲਾਤੀ।
ਤੇ ਨਾ ਇਹਦੇ ਨਾਲ ਦੀ ਵੀ ਜੁੱਤੀ ਤੂੰ ਅੱਗੇ ਲੈ ਕੇ ਆਇਆ ਸੀ ਜਿਹੜੀ ਚਕਾਲੀ ਆ।
ਉਹ ਫਿਰ ਹੁਣ ਨਹੀਂ ਨਾ ਚੱਕੀ ਜਾਂਦੀ। ਮੈਂ ਤੈਨੂੰ ਬੜੀ ਵਾਰੀ ਕਿਹਾ ਜੁੱਤੀ ਤੇ ਹਥਿਆਰ ਜਿਹਦੇ ਪੈਰਾਂ 'ਚ ਤੇ ਹੱਥਾਂ 'ਚ ਹੋਣ ਉਹਦੇ ਹੁੰਦੇ ਆ।
ਕਿਉਂ ਉਹਦੇ ਹੁੰਦੇ ਆ?
ਠੀਕ ਹੈ ਜੀ।
ਸੰਭਾਲ ਕੇ ਵੀ ਰੱਖਣੀ ਚਾਹੀਦੀ ਆ ਤੇ ਥੱਲੇ ਤਲਿਆਂ ਤੇ ਨਾ ਲਿਖ ਲਾ ਤੇ ਨਾ ਕੋਈ ਲੈ ਕੇ ਜਾਵੇ।
ਕੋਈ ਨਹੀਂ ਰਿਜਾ ਅੱਛਾ ਨਾ ਖੁੱਲੀਆਂ ਛੱਡਿਆ ਕਰ, ਖੁੱਲੀਆਂ ਛੱਡਣੇ ਨੇ ਸੰਗਲ ਵਾਲਾ ਮੈਂ।
ਉਦੋਂ ਨਾ ਖੁੱਲੀਆਂ ਛੱਡਿਆ। ਤੇ ਸੰਗਲ ਨਾ ਪਾਲਾ ਤੇ ਉਧਰ ਅੰਦਰ ਲੋਕ ਦੇ ਅੰਦਰ ਨਹੀਂ ਰੱਖੀਆਂ ਜਾਂਦੀਆਂ ਗੀਆਂ।
ਲੋਕ ਤੇ ਅੰਦਰ ਨਹੀਂ ਰੱਖੀ ਜਾਣੀ ਮੰਮੀ।
ਉਦੋਂ ਤਾਂ ਜਵਾਨ ਸਵੰਨਿਆਂ ਨੂੰ ਕਹਿ ਦੇਣਾ, ਲੈ ਤੂੰ ਆਹ ਪਾ ਜਾ, ਤੂੰ ਆਹ ਪਾ ਜਾ। ਸਾਰਿਆਂ ਦੇ ਪੈਰਾਂ 'ਚ ਮੈਂ ਵੇਖੀਆਂ ਪਾਈਆਂ, ਚੱਪਲਾਂ ਤੱਕ ਨਹੀਂ ਛੱਡੀਆਂ ਕਿਸੇ ਨੇ।
ਕੀ ਕਹਿਣਾ ਚਾਹੁੰਦੀ ਤੂੰ ਹੁਣ?
ਮੇਰੀਆਂ ਵੀ ਲੈ ਗਏ ਚੱਪਲਾਂ, ਹੋਰ ਤੇ ਛੱਡ।
ਤੈਨੂੰ ਕੱਲ ਨਵੀਆਂ ਲੈ ਤੀਆਂ।
ਤੇ ਫਿਰ ਹੁਣ ਮੈਂ ਤਾਂ ਨਵੀਆਂ ਲੈਣੀਆਂ ਹੀ ਸੀ।
ਤੂੰ ਕਿਹੜਾ ਪਾ ਲਈਆਂ ਮੰਮੀ?
ਹਾਂ, ਪਾ ਲੂੰਗੀ ਮੈਂ ਜਦੋਂ ਜੀ ਕੀਤਾ। ਹਾਂ, ਰੱਖ ਆਪਦੀ।
ਇਹ ਰੱਖ ਦੇ।
ਇਹ ਵੀ ਚੌਂ ਦਿਨਾਂ ਨੂੰ ਚੱਕੀ ਜਾਣੀ ਆ।
ਨਹੀਂ ਚੱਕੀ ਜਾਣੀ ਐਵੇਂ ਕਿਵੇਂ ਚੱਕੀ ਜਾਣੀ?
ਇਹ ਇੱਕ ਵਾਰ ਹੀ ਪੈਣੀ ਆ, ਦੂਜੀ ਵਾਰੀ ਜੇ ਤੇਰੀ ਜੁੱਤੀ ਲੱਭ ਗਈ ਤਾਂ ਮੈਨੂੰ ਨੀਵੇਂ ਥਾਂ ਭੱਜ।
ਪਾ ਕੇ ਫੋਟੋ ਪਾ ਲਈ, ਗੱਲ ਮੁੱਕੀ, ਬਸ ਖਤਮ।
ਹਾਂ,
ਸਾਂਭ ਦੇ।
ਮੁੜ ਕੇ ਕਹਿੰਦਾ ਹੁੰਦਾ ਉਹ ਫਲਾਣੇ ਦੇ ਪੈਰ 'ਚ ਮੇਰੀ ਜੁੱਤੀ ਆ, ਉਹ ਦੂਜੇ ਦੇ ਮੇਰੀ ਸ਼ਰਟ ਆ, ਉਹ ਮੇਰਾ ਕੋਟ ਲੈ ਗਿਆ। ਚਕਾ ਕੇ ਕੱਪੜੇ ਤੇ ਮੁੜ ਕੇ ਮੂੰਹ ਟੱਡ ਕੇ ਬਹਿ ਜਾਂਦਾ ਵਾ। ਮੇਰੇ ਤਾਂ ਤੁਸੀਂ ਗਵਾਏ ਆ, ਤੁਸੀਂ ਨਹੀਂ ਰੱਖਦੀਆਂ, ਤੁਸੀਂ ਨਹੀਂ ਸਾਂਭਦੀਆਂ।
ਮੇਰਾ ਕੁੜਤਾ ਪਜਾਮਾ ਲੱਭ ਗਿਆ ਕਿ ਨਹੀਂ?
ਤੇ ਉਹ ਕਿੱਥੋਂ ਲੱਭਣਾ? ਜੇ ਸ਼ਰਟਾਂ ਨਹੀਂ ਲੱਭੀਆਂ ਤੇ ਕੁੜਤਾ ਪਜਾਮਾ ਵੱਖਰਾ ਲੱਭ ਜਾਊਗਾ।
Very good.
ਮਿਹਨਤਾਂ ਹੋ ਰਹੀਆਂ ਬਾਹਰ।
ਵੇਖ ਵਿਚਾਰਾ ਕਿੰਨਾ ਮਿਹਨਤ, ਮੈਨੂੰ ਬਹੁਤ ਤਰਸ ਆਇਆ।
ਕੋਈ ਨਾ ਰੋਟੀਆਂ ਤੂੰ ਇਹ ਰੋਟੀਆਂ ਤੂੰ ਹੀ ਲਾਉਣੀ ਜਾ ਕੇ, ਖੜ ਜਾ। ਇਹ ਰੋਟੀਆਂ ਤੈਨੂੰ ਲਾਉਣੀਆਂ ਪੈਣੀਆਂ ਜਾ ਕੇ, ਲਾ ਲਓ ਅੱਜ ਥੋੜੇ ਦਿਨ ਨੂੰ ਭਾਜੀ ਨੂੰ ਕਹਿ।
ਲੜਦੀ ਰਹਿੰਦੀ ਉਹਦੇ ਨਾਲ ਜਿਵੇਂ।
ਓਏ ਮੋਟੇ,
ਇਹ ਗੱਲ ਨਹੀਂ ਮੰਨਦੀ ਯਾਰ, ਇਹ ਨਾ
ਮੰਨਦਾ, ਮੰਨਦੀ ਕੀ ਹੁੰਦਾ ਵਾ?
ਮੰਨਦਾ। ਉਰੇ ਆ, ਉਰੇ ਆ ਓਏ।
ਉਰੇ ਆ ਨੀ ਕੀ ਰਿਸਪੈਕਟ ਕਰ ਉਹਦੀ, ਉਰੇ ਆਵੇ। ਆਇਆ ਓਏ।
ਲਾਊਗਾ ਜੀ।
ਬੀਬੀ ਨਾ ਪੂਰਾ ਪਿਆਰ ਉਹਦਾ।
ਓਏ ਰੋਟੀ ਦਿੰਦੇ ਹੋਣੇ ਨਾ ਬੀਬੀ, ਚੱਕਰ ਤਾਂ ਵਾ।
ਬੀਬੀ ਦਾ ਮੈਂ ਨਿਮਰਤ ਖਾਰਾ ਬਣੀ ਫਿਰਦੀ ਆ ਜਵਾਲ ਖੋਲ ਕੇ। ਓਏ ਸਿਆਣੀ ਬਹੁਤ ਆ ਬਈ, ਪਰ ਇਹ ਗੱਲ ਹੀ ਨਹੀਂ। ਬੀਬੀ ਤੂੰ ਮਾਰੀ ਬਾਜ।
ਵੀ ਆਂਦਾ ਵਾ ਤਾਂ ਤੂੰ ਆਨਾ ਆਨੀ ਆ।
ਉਹੀ ਤਾਂ ਗੱਲ ਆ, ਆਨੀ ਲਾਈ ਆ ਇਹਨਾਂ ਨੇ। ਆਨਾ ਵਾ ਕਿ ਆਨੀ ਆ?
ਆਨਾ ਆਨਾ ਆਨੀ ਨਹੀਂ।
ਓਏ ਮੇਲ ਆ ਕਿ ਫੀਮੇਲ? ਇਹ ਮੇਲ ਆ ਕਿ ਫੀਮੇਲ ਆ? ਮੇਲ ਆ। ਵੇਖਿਓ ਕਿਤੇ ਹਰਮਨ ਕੇ ਬਿੱਲੇ ਵਾਂਗੂ ਇਹ ਵੀ ਬਾਅਦ ਚ ਸੂਪੇ। ਉਹ ਵੀ ਬਾਅਦ ਉਹ ਵੀ ਕਹਿੰਦੇ ਸੀ ਮੇਲ ਹੀ ਲਿਆਂਦਾ ਵਾ।
ਮੇਲ ਆ।
ਹੈ?
ਮੇਲ ਆ ਤਾਂ।
ਬਾਅਦ ਚ ਜਦੋਂ ਸੂਪਿਆ ਕਹਿੰਦਾ ਇਹ ਸੂਪਿਆ ਵਾ। ਇਹ ਯਾਰ ਮਾੜਾ ਜਿਹਾ ਇਹ ਆਇਆ ਆਈ ਗੱਚੂ ਜੀ ਲਿਆਈ ਉਰੇ।
ਆਈ ਪਿਆਰ ਇਹ ਬਹੁਤ।
ਇਹ ਫਿਰ ਬਿੱਲੀਆਂ ਦਾ ਬਿੱਲੀ ਦਾ ਪਿਆਰ ਹੁੰਦਾ ਹੀ ਆ।
ਉਹ ਡਰ ਬੋਖਾਂ ਯਾਰ। ਉਹ ਤੋਰ ਲਾ ਉਹਨੂੰ, ਤੋਰ। ਮੈਂ ਨੀ, ਤੂੰ ਕੱਢ ਪਹਿਲਾਂ, ਉਧਰੋਂ ਮੋੜ ਕੇ ਲਿਆਉਣੀ। ਮੈਂ ਭਈਆ ਟੈਸਟ ਡਰਾਈਵ ਲੈਣੀ ਬਾਈ, ਠੀਕ ਆ ਨਾ? ਵੀਰ ਉਹਨਾਂ ਨੇ ਬਹੁਤ ਸੋਹਣਾ ਤਿਆਰ ਕਰਾਇਆ। ਭੱਜਦਾ ਬਹੁਤ, ਅੱਗਾ ਵੀ ਚੱਕਿਆ ਜਾਂਦਾ ਇਹਦਾ, ਪਰ ਚਕਾਉਣਾ ਨਹੀਂ। ਅੱਗੇ ਮੇਰੀ ਲੱਤ ਮਾਂ ਠੀਕ ਹੋਈ ਆ।
ਹੈਂ? ਚਲੋ ਲਾਓ ਫਿਰ ਇਹਨੂੰ ਜਿੱਥੇ ਲਾਉਣਾ। ਨਹੀਂ ਇਹ ਵੜਿਆ ਕਹਿੰਦੀ
ਉਧਰ ਵੀ, ਉਧਰ ਵੀ ਕਰ ਵੀਰ ਵੱਲ ਨੂੰ ਵੀ।
ਨਹੀਂ ਮੈਂ ਫਿਰ ਉੱਥੇ ਗੱਡੀ ਧੋਣੀ ਲਾਉਣਾ। ਲੈ ਵੀ ਆ ਸ਼ਾਹ ਹੋਣਾ ਦਾ ਬਹੁਤ ਬਹੁਤ ਧੰਨਵਾਦ, ਚੀਕਾਂ ਮਾਰਨ ਤੁਸੀਂ ਹਟਾ ਦੀ ਵੈਸੇ ਟਵਾਟਾ ਟੂਸੀ ਨੂੰ ਪ੍ਰੋਬਲਮ ਆਵੇ। ਹੁਣ ਆਵਾਜ਼ ਹੋ ਗਈ ਨਾ ਵਧੀਆ?
ਇਹ ਤਾਂ ਹਟਾਉਣੀ ਆ।
ਹਾਂ, ਬਾਕੀ ਮਾੜਾ ਮੋੜ ਕੰਮ ਰਹਿ ਗਿਆ, ਇਹਦਾ ਕਰਾ ਦੇਣਾ ਉਹ ਵੀ। ਤੇ ਦੂਜੀ ਆਪਣੀ ਦੀ ਗੱਗੂ ਹੋਣਾ ਨੇ ਕਮਾਨੀ ਲਾਉਣ ਕਰਾਤੀ ਉਹਦੀ ਸੈੱਟ।
ਉਹਦੀਆਂ ਲਾਈਆਂ।
ਕਮਾਨੀ ਕਰਾਉਣੀ ਲਈ।
ਲਾਈ ਵੀ ਆ।
ਅੱਛਾ।
ਛੱਤ ਲਾਉਣੀ ਤੇ ਦੂਜਾ ਸਾਰਾ ਕੁਝ।
ਹਾਂ, ਸੀਟਾਂ ਤੇ ਜਿਹੜੀ ਇਹਨਾਂ ਨੇ ਉਹ ਤੋੜੀ ਇਹਦੀ ਆ ਕਮਾਨੀ।
ਕਮਾਨੀ ਵਾਲੇ ਤੇ ਲਾਈ ਵੀ ਆ।
ਹਾਂ ਬਸ ਠੀਕ।
ਉਹ ਨੀਵੀਂ ਵੀ ਕਰਨੀ।
ਉਹ ਕਿੱਧਰ ਚੜੀ ਜਾਂਦਾ ਉਹਨੂੰ।
ਬੜੀ ਆ, ਭੈੜੀ ਲੱਗਦੀ ਉਹ।
ਹੈਂ?
ਬਹੁਤ ਉੱਚੀ ਆ ਗੱਡੀ, ਉਹ ਨੀਵੀਂ ਕਰਾਉਣੀ ਦਿੱਤੀ ਵੀ ਆ।
ਚੱਲ ਨੀਵੀਂ ਵੀ ਕਰਾ ਦੇ, ਵਧੀਆ। ਹਾਂ ਭਰਾਵਾ, ਪਾਵਰ ਸਟੀਅਰਿੰਗ ਏ।
ਇਹ ਰੋਡ ਤੇ ਚਲਾ ਮੇਰਾ ਹਾਲ ਤੂੰ ਨਾ।
ਆਹ। ਚਲਾ ਕੇ ਵੇਖ ਓਏ। ਹੈ 60 ਤੇ ਚੜ ਜਾਂਦਾ ਏ
ਬਰੋਬਰ ਭਿਆਲਾ ਜਿਹੜੀ ਮਰਜ਼ੀ।
ਹੈਂ? ਤੁਹਾਡਾ ਭਲਾ ਜੇ।
ਸਵਾਦ ਹੀ ਬੜਾ।
ਤੇ ਪਾਸਿੰਗ ਕਿੰਨੇ ਟਾਈਮ ਦੀ ਇਹਦੀ?
ਪਾਸਿੰਗ
ਹੈਂ?
36 ਤੱਕ।
36 ਤੱਕ?
26 ਤੱਕ।
26 ਤੱਕ। ਅੱਛਾ ਚੱਲ ਤੂੰ ਕੱਢ ਬਾਹਰ।
ਉਹ ਚੱਲ ਆ ਜਾ, ਆਪਾਂ ਇੱਥੇ ਚੱਲ ਜਾ ਸੋਰਾ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।